Hello, welcome to our new vlog. ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀਆਂ ਅਰਦਾਸਾਂ ਸਦਕਾ ਅਸੀਂ ਵੀ ਠੀਕ ਆ। ਦੇਖੋ ਹਾਲ ਸਾਡਾ ਕੀ ਹੈ ਮੇਰਾ ਬਣਿਆ ਗਿਆ। ਚਲੋ ਕੋਈ ਗੱਲ ਨਹੀਂ, ਕਹਿੰਦੇ ਕਿ ਉਤਾਰ ਚੜ੍ਹਾਅ, ਖੁਸ਼ੀ ਗਮੀ ਚੱਲੇ ਵੀ ਹੁੰਦੇ, ਕਿ ਦੁੱਖ ਆਵੇ ਸੁੱਖ ਦਾ ਆਵੇ, ਹੈ ਨਾ? ਤੇ ਬੈਠੇ ਹਾਂ ਅਸੀਂ ਹੁਣ, ਇੱਕ ਮਹੀਨੇ ਦੇ ਲਈ ਬਿਠਾ ਦਿੱਤਾ ਸਾਨੂੰ ਡਾਕਟਰ ਨੇ ਬੰਨ੍ਹ ਕੇ। ਲੰਘ ਗਿਆ ਟਾਈਮ, 15 ਕੁ ਦਿਨ ਹੋ ਗਏ ਨਾ, 2 ਹਫ਼ਤੇ ਹੋਏ ਨੇ ਕੱਲ੍ਹ। ਤੇ ਚੈੱਕ ਕਰਵਾ ਕੇ ਦੁਬਾਰਾ ਤੇ ਉਹਨਾਂ ਕੋਲ ਜਾ ਕੇ ਡਾਕਟਰ ਕੋਲ, ਅਗਰ ਉਹ ਕਹੂੰਗੇ ਕਿ ਹੁਣ ਇਹਨੂੰ ਲਾਹ ਦਿਓ ਤੇ ਲਾਹ ਦਾਂਗੇ, ਤੇ ਥੋੜ੍ਹਾ ਥੋੜ੍ਹਾ ਵੇਟ ਪਾਉਣਾ ਸ਼ੁਰੂ ਕਰਾਂਗੇ ਇਹਦੇ ਉੱਪਰ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬੱਚੇ ਔਰ ਇਹ ਬਿਲਕੁਲ ਠੀਕ ਹੈ, ਠੀਕ ਹੈ, ਤੇ ਮਹਾਰਾਜ ਠੀਕ ਹੀ ਰੱਖਣ, ਲੰਬੀਆਂ ਉਮਰਾਂ ਦੇਵੇ ਇਹਨਾਂ ਨੂੰ। ਤੇ ਅੱਜ ਇਹ ਠੀਕ ਹੈ ਤਾਂ ਹੀ ਮੈਨੂੰ ਦੇਖਦੇ ਪਏ। ਬਾਕੀ ਕੋਈ ਨਹੀਂ, ਜਿਹੜਾ ਔਨ ਰੋਡ ਰਹਿੰਦਾ, ਜੇ ਆਪ ਤੁਸੀਂ ਠੀਕ ਹੋ ਤੇ ਅਗਲੇ ਵਾਲਾ ਗਲਤੀ ਕਰ ਦਿੰਦਾ। ਹੁਣ ਜੇ ਕਿਸੇ ਨੇ ਰਸਤੇ 'ਚ ਬ੍ਰੇਕ ਹੀ ਲਾ ਦੇਣੀ ਇੱਕੋਦਮ, ਤਾਂ ਪਿੱਛੇ ਵਾਲਾ ਕੀ ਕਰੂਗਾ? ਕੋਈ ਗੱਲ ਨਹੀਂ, ਮਿਲਦੇ ਆ ਨਾ, ਬਣੇ ਰਹੋ ਵਲੋਗ ਨਾਲ ਤੇ ਅਸੀਸਾਂ 'ਚ ਸਾਨੂੰ ਯਾਦ ਰੱਖਿਆ ਕਰੋ ਤੇ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ ਸਭ ਦੀ ਤੰਦਰੁਸਤੀ ਦੀ। ਬਣੇ ਰਹੋ ਵਲੋਗ ਨਾਲ।
ਗਾਇਸ, ਅਸੀਂ ਹੁਣ ਆ ਗਏ ਹਾਂ ਸਕੂਲੋਂ ਵਾਪਸ।
ਸੀਗਾ ਟੀਵੀ।
ਜਲਦੀ ਆ ਗਏ ਅਸੀਂ ਕਿਉਂਕਿ ਪੇਪਰ ਚੱਲ ਰਹੇ ਹੈ। ਤੇ ਮੰਮਾ ਨੇ ਲੈ ਲਈ ਸੀ ਦਵਾਈ। ਹੁਣ ਥੋੜ੍ਹੇ ਦਿਨਾਂ ਦੀ ਬੈੱਡ ਰੈਸਟ ਹੈਗੀ ਹੈ ਤੇ ਫੇਰ ਵੀ ਮੰਮਾ ਕਿੱਥੇ ਹਟਦੇ। ਉਹ ਦੇਖੋ ਹੁਣ ਜੂੜੀ ਕਰ ਰਹੇ ਪ੍ਰਤੀਤ ਦੀ, ਉਸ ਤੋਂ ਬਾਅਦ ਪੜ੍ਹਾਉਂਗੇ ਪ੍ਰਤੀਤ ਨੂੰ, ਮੈਂ ਵੀ ਪੜ੍ਹੂੰਗਾ।
ਤੇ ਇਹ ਕੰਮ ਤਾਂ ਚਲੋ ਇੰਨਾ ਕੁ ਹੋ ਜਾਣਾ ਚਾਹੀਦਾ।
ਗੈਸ ਵੀ ਰੱਖਿਆ ਹੋਇਆ ਹੈ।
ਹਾਂ, ਉਹ ਸਾਡਾ ਚੱਲਦਾ ਹੈ ਕੰਮ ਨਾਲ ਨਾਲ ਹੀ।
ਹੋਰ?
ਸੇਮ।
ਕਹਿੰਦੇ?
ਹੋਰ ਸੇਮ। ਜੂੜੀ ਫਿਰ ਮੈਂ ਕਿਹਾ ਹੁਣ ਕਰ ਦੂੰ ਕਿ ਫਿਰ ਸਵੇਰ ਨੂੰ
ਸਵੇਰੇ ਟਾਈਮ ਨਹੀਂ ਮਿਲਦਾ।
ਪਾਪਾ ਨੇ ਫਿਰ ਕੀ ਕੀ ਉਹਦਾ ਟਿਫਨ ਵਗੈਰਾ ਦੇਣੇ ਹੁੰਦੇ ਤੁਹਾਨੂੰ, ਮਾੜਾ ਜਿਹਾ ਸਨੈਕਸ। ਮੈਂ ਕਿਹਾ ਹੁਣੇ ਜੂੜੀ ਕਰ ਦਿੰਦੀ ਹਾਂ, ਫਿਰ ਤੁਸੀਂ ਅੱਛੇ ਤਰੀਕੇ ਨਾਲ
ਬਾਹਰ ਖੇਲ ਸਕਦੇ।
ਯੈਸ। ਤੁਸੀਂ ਤਾਂ ਵੈਸੇ ਅੱਜ ਡਰਾ ਹੀ ਦਿੱਤਾ। ਮੈਨੂੰ ਲੱਗਿਆ ਹਲੇ ਆਣੇ ਨੂੰ ਟਾਈਮ ਹੈ, ਬਟ ਮੈਨੂੰ ਬਾਹਰ ਆਵਾਜ਼ ਜੀ ਜ਼ਰੂਰ ਸੁਣੀ ਹੌਲੀ ਹੌਲੀ। ਫਿਰ ਮੈਂ ਸੋਚਣ ਲੱਗੀ, ਉੱਪਰੋਂ ਮੇਰਾ ਕੈਮਰਾ ਨਹੀਂ ਔਨ ਹੋ ਰਿਹਾ, ਵੀ ਹੈ ਕੌਣ ਹੈ? ਮੈਂ ਕਿਹਾ ਸ਼ਾਇਦ ਚੋਰ ਆ ਗਿਆ ਅੰਦਰ।
ਅੱਛਾ।
ਫਿਰ ਜਦ ਪਤਾ ਲੱਗਿਆ ਕਿ ਇਹ ਕੱਪੜੇ ਕੁਪੜੇ ਬਦਲ ਕੇ ਫੇਰ ਆਏ ਮੇਰੇ ਕੋਲੋਂ।
ਪ੍ਰੈਂਕ ਕਰਦੇ।
ਕਿਉਂ ਏਦਾਂ ਕੀਤਾ?
ਪ੍ਰੈਂਕ।
ਪ੍ਰੈਂਕ, ਪ੍ਰੈਂਕ ਏਦਾਂ ਥੋੜੀ ਨਾ ਹੁੰਦਾ। ਉੱਪਰੋਂ ਪਾਪਾ ਵੀ ਹੈ ਨਹੀਂ, ਉਹ ਗਏ ਵੇ ਆਪਣੇ ਤੁਹਾਡੇ ਵਾਸਤੇ ਕੋਈ ਸਮਾਨ ਸਮੂਨ ਲੈਣ ਬਾਜ਼ਾਰੋਂ।
ਅੱਛਾ।
ਹੋਰ ਕੀ?
ਮਜ਼ਾ ਆਇਆ।
ਮਜ਼ਾ ਆਇਆ ਇਹਨੂੰ। ਇਹ ਵੇਖੋ ਹਾਲ, ਮਜ਼ਾ ਆਇਆ। ਕੱਲ ਕਾਹਦਾ ਪੇਪਰ ਹੈ ਨੂਰ ਤੇਰਾ?
ਹਿੰਦੀ।
ਤੇ ਪ੍ਰਤੀਤ ਤੇਰਾ?
ਭਾਈ ਭਾਈ।
ਨਾ, ਤੇਰਾ ਪੰਜਾਬੀ ਹੈ ਮੇਰੇ ਖਿਆਲ।
वही भाई भाई, हिंदी पंजाबी।
ਅੱਛਾ, ਭਾਈ ਹਿੰਦੀ ਭਾਈ। ਚੀਨੀ ਭਾਈ ਭਾਈ।
नहीं, हिंदी पंजाबी
ਹਿੰਦੀ ਭਾਈ। ਪੰਜਾਬੀ ਭਾਈ ਭਾਈ।
ਚਲੋ।
ਹਿੰਦੀ ਤਾਂ ਸੌਖੀ ਹੁੰਦੀ, ਹਿੰਦੀ ਨਹੀਂ, ਹਿੰਦੀ ਔਖੀ ਹੁੰਦੀ ਥੋੜੀ ਜਿਹੀ।
ਪੰਜਾਬੀ ਹਲੇ ਫੇਰ ਆਪਣੇ ਆਪ ਚ, ਉਹ ਸੌਰੀ।
ਸੌਖੀ ਹੈ।
ਹੁਣ ਪਿੱਛੇ ਵਾਲੀ ਰਬੜ ਨਾ ਖੋਲੀ। ਦੇਖੋ ਜੀ, ਇਹ ਗਾਇਜ਼ ਇੰਨਾ ਰੋਂਦਾ ਜਦੋਂ ਸਿਰ ਵਾਹੀਦਾ ਨਾ ਇਹਦਾ। ਇੰਨੇ ਕੁ ਵੀ ਬਾਲ ਪੱਟੇ ਨੂੰ ਇੰਨਾ ਜ਼ਿਆਦਾ ਫੀਲ ਕਰਦਾ ਨਾ ਇਹ ਮੁੰਡਾ, ਕੀ ਕਰਾਂ ਮੈਂ? ਫਿਰ ਉੱਪਰੋਂ ਇਹਨੇ ਰਬੜ ਵੀ ਖੋਲ ਦੇਣੀ ਹੁੰਦੀ ਪਿੱਛੇ ਵਾਲੀ ਕੀ, ਮੇਰੇ ਨਾ ਰਬੜ ਚੁੱਭਦੀ ਹੈ। ਆਹ ਦੇਖੋ, ਹੁਣ ਇਹਨੇ ਇੰਨੇ ਕੁ ਵੀ ਪੱਟਣ ਨਹੀਂ ਦੇਣੇ ਮੈਨੂੰ। ਹਾਂ।
ਸੋ ਗਾਇਸ, ਮੰਮਾ ਖਾ ਗਏ ਹੈ।
ਕਿਉਂਕਿ ਅਸੀਂ ਲੈ ਕੇ ਆਂਦੀ ਹੈ ਦਵਾਈ ਅੱਜ, ਤੇ ਡਾਕਟਰ ਨੇ ਕਿਹਾ ਥੋੜਾ ਥੋੜਾ ਭਾਰ ਪਾਇਆ ਕਰੋ, ਪਰ ਮੈਂ ਪਾਇਆ ਨਹੀਂ ਹੈ ਭਾਰ। ਵੈਸੇ ਹੀ ਰਸੋਈ ਜਾ ਕੇ ਦੇਖਾਂ ਕੁਛ। ਬੈਕ ਟੂ ਵਰਕ ਤਾਂ ਜਾਣਾ ਹੀ ਪੈਂਦਾ।
ਆਏ ਕੋ ਇੱਥੇ ਪਾਪਾ ਜੀ ਖਾਂਦੇ ਪਏ।
ਕਿਉਂ, ਖਾਣਾ ਨਹੀਂ ਉਹਨਾਂ ਨੇ?
ਨਹੀਂ, ਕਰਾ ਖਾਣਾ।
ਜੀ
ਮੰਮਾ ਜੀ ਬਣਾ ਲੈ ਕੇ ਖਰਾ।
ਪ੍ਰਤੀਤ ਨੂੰ ਕਹਿ ਮੇਰੇ ਹੱਥਾਂ ਦਾ ਹੀ ਸਵਾਦ ਆਉਂਦਾ ਨਾ, ਫਿਰ ਮੈਂ ਕਿਹਾ ਚੱਲ ਬਣਾ ਕੇ ਖਿਲਾਈ ਦੇਵਾਂ, ਹੈ ਪ੍ਰਤੀਤ?
ਆਏ ਕੋ ਮੰਮਾ ਜੀ ਕਿੱਦਾਂ ਖੜੇ ਵੇ। ਇੱਕ ਪੈਰ ਉੱਪਰ, ਇੱਕ ਪੈਰ ਥੱਲੇ।
ਇੱਕ ਪੈਰ ਸੋਨਾ, ਇੱਕ ਪੈਰ ਜਾਂਦੇ।
ਇੱਕ ਪੈਰ ਸੋਣਾ, ਇੱਕ ਪੈਰ ਜਾਂਦੀ।
ਇਹਨਾਂ ਦੀ ਗੇਮ ਹੈ ਨਾ।
ਊਚ ਨੀਚ ਕਾ ਪਾਪੜਾ।
ਬਰਫ ਪਾਣੀ।
ਪਾਪਾ ਜੀ ਨੇ ਮਾਰਿਆ ਜਾਪਰਾ। ਕੋਈ ਨੂੰ ਦੇਖਦਾ ਕੀ ਖਾਦਾ ਪਿਆ।
ਕੋਈ ਨੂੰ ਪੜ ਕੇ ਸੋ ਗਿਆ, ਉਹਨੇ ਟਿਊਸ਼ਨ ਜਾਣਾ।
Mini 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 mini.
Minimise.
ਯਾ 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 ਯਾ। ਆਇਕੋ ਮੰਮਾ ਜੀ ਨੇ ਆਹ ਕਿਆ ਚੁੱਕਿਆ ਤੁਸੀਂ? ਆ ਕਿਆ ਹੈ?
ਦੇਸੀ ਘੀ।
ਦੇਸੀ ਘਿਓ ਤਾਂ ਘਿਓ ਵਰਨਾ। ਚਲੋ ਬਸ ਬਸ ਇੱਥੋਂ।
ਖਾਣਾ ਹੈ।
ਹਾਂ, ਤਾਂ ਤੁਹਾਡੀ ਬੜੇ ਦਿਨਾਂ ਬਾਅਦ, ਮੈਂ ਕਹਿੰਦਾ 4-5 ਮਹੀਨੇ ਹੋ ਗਏ ਤੁਹਾਨੂੰ ਫੋਨ ਕੀਤਿਆਂ ਨੂੰ।
ਹਾਂ। ਏਦਾਂ ਹੀ ਗੱਲ ਆ, ਉਹ ਏਦਾਂ ਸੀਗਾ, ਕੰਮਾਂ ਕਾਰਾਂ 'ਚ ਹੁਣ ਬਿਜ਼ੀ ਹੋ ਗਏ ਸੀਗੇ।
ਅੱਛਾ।
ਹਾਂ, ਮੈਂ ਕਿਹਾ ਹੁਣ ਭਰਾ ਵੀ ਸਾਡਾ ਬਿਜ਼ੀ ਹੋਇਆ ਫਿਰਦਾ, ਜਿਹੜਾ ਫੋਨ ਨਹੀਂ ਕਰਦਾ, ਆਪ ਹੀ ਕਰ ਲਈਏ।
ਹਾਂ, ਆਪ ਘਰ ਵਾਲੀ ਵੀ ਕਹਿੰਦੀ ਗੱਲ ਕਰਨੀ ਤੁਹਾਡੇ ਨਾਲ, ਕਹਿੰਦੀ ਕਿੰਨਾ ਟਾਈਮ ਤੋਂ ਗੱਲ ਨਹੀਂ ਕੀਤੀ ਭਾਜੀ ਨੇ।
ਹਾਂ।
ਘਰ ਵਾਲੀ ਕਹਿੰਦੀ ਕਿ ਮੈਂ ਵੀ ਗੱਲ ਕਰਨੀ ਹੈ ਭਾਜੀ ਨਾਲ, ਮੇਰੀ ਗੱਲ ਕਰਵਾਓ।
ਕਰਾ ਦਾਂ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਭੈਣ, ਕਿੱਦਾਂ, ਕੀ ਹਾਲ ਆ?
ਠੀਕ ਹੈ ਭਾਜੀ, ਤੁਸੀਂ ਬੜੇ ਟਾਈਮ ਬਾਅਦ ਫੋਨ ਕੀਤਾ ਸਾਨੂੰ।
ਬਸ ਏਦਾਂ ਹੀ ਆ ਭੈਣ, ਥੋੜਾ ਬਿਜ਼ੀ ਹੋ ਗਿਆ ਸੀਗਾ, ਇਸ ਕਰਕੇ ਫੋਨ ਲੱਗਾ ਨਹੀਂ, ਸੌਰੀ ਹੈ।
ਹਾਂਜੀ, ਚਲੋ ਕੋਈ ਨਹੀਂ, ਤੁਸੀਂ ਹੁਣ ਵੀ ਯਾਦ ਕਰ ਲਿਆ।
ਹਾਂ, ਹੋਰ ਸੁਣਾਓ ਭੈਣ, ਕਿੱਦਾਂ ਘਰੇ ਸਾਰੇ ਠੀਕ ਠਾਕ, ਸਭ ਵਧੀਆ?
ਹਾਂਜੀ ਹਾਂਜੀ, ਸਭ ਵਧੀਆ। ਤੁਸੀਂ ਸੁਣਾਓ, ਘਰ ਇੱਧਰ ਸਭ ਵਧੀਆ? ਕੰਮ ਕਾਰ ਕਿੱਦਾਂ ਚੱਲਦਾ?
ਹਾਂ, ਸਾਰੇ ਠੀਕ, ਸਾਰੇ ਠੀਕ ਠਾਕ ਨੇ, ਸਭ ਵਧੀਆ ਨੇ।
ਹਾਂ, ਬਸ ਸਭ ਵਧੀਆ ਸਾਡੇ ਵੱਲ ਵੀ।
ਤੁਸੀਂ ਸੁਣਾਣੀ ਭੈਣ, ਕੋਈ ਨਵੀਂ ਤਾਜ਼ੀ? ਚਲੋ ਬਹੁਤ ਵਧੀਆ ਗੱਲ ਆ।
ਹਾਂਜੀ, ਕਿੱਦਾਂ?
ਮੈਂ ਕਿਹਾ ਨਾ ਹੁਣ ਭਾਜੀ ਹੁਣਾਂ ਦਾ ਫੋਨ ਆਇਆ, ਨਾ ਭੈਣ ਹੁਣਾਂ ਦਾ ਆਇਆ, ਆਪ ਹੀ ਯਾਦ ਕਰਦਾ ਵਾਂ।
ਹਾਂਜੀ। ਹਾਂ, ਨਹੀਂ ਵਧੀਆ, ਤੁਸੀਂ ਕਰ ਲਿਆ ਯਾਦ। ਕਦ ਗੇੜਾ ਮਾਰਨਾ ਹੁਣ ਤੁਸੀਂ?
ਬਾਕੀ ਹੋਰ ਸੁਣਾਓ ਕਿੱਦਾਂ?
ਕਦੋਂ ਗੇੜਾ ਮਾਰਨਾ ਤੁਸੀਂ ਹੁਣ ਇੰਡੀਆ?
ਮੈਂ ਸਪੈਸ਼ਲੀ ਸਰਪ੍ਰਾਈਜ਼ ਦਿੱਤਾ ਤੁਹਾਨੂੰ ਕਿ ਛੁੱਟੀ ਲਵਾ ਲਈ ਆ।
ਅੱਛਾ ਜੀ। ਅੱਛਾ ਜੀ।
ਹੈਂ?
ਹਾਂਜੀ, ਵਧੀਆ ਫਿਰ ਤਾਂ।
ਹਾਂ, ਦੱਸੋ ਕੀ ਲੈ ਕੇ ਆਵਾਂ ਭੈਣ ਹੁਣਾਂ ਲਈ?
ਲੈ, ਭੈਣਾਂ ਨੂੰ ਕਿਆ ਚਾਹੀਦਾ? ਜੋ ਭਰਾ ਨੇ ਲਿਆ ਤਾਂ ਭਰਾ ਨੇ ਆਪ ਹੀ ਆ ਜਾਣਾ, ਉਹੀ ਬਹੁਤ ਹੈ।
ਮੈਂ ਬਾਕੀ ਤਾਂ ਚਲੋ ਆਪਣੀ ਮਰਜ਼ੀ ਨਾਲ ਲਿਆਉਂਗਾ ਜੋ ਚੰਗਾ ਲੱਗੂਗਾ। ਮੈਂ ਕਿਹਾ ਚੁਆਇਸ ਪੁੱਛ ਲਈਏ ਵੀਰੇ ਹੁਣਾਂ ਕੋਲੋਂ ਵੀ, ਭੈਣ ਹੁਣਾਂ ਕੋਲੋਂ ਵੀ, ਹੈ ਆਹ ਨਾ ਕਹਿਣ ਭਾਜੀ ਹੁਣੀ ਦੱਸ ਕੇ ਨਹੀਂ ਆਏ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਤੁਸੀਂ ਆ ਜਾਓ, ਮਿਲ ਜਾਓ, ਉਹੀ ਬਹੁਤ ਹੈ।
ਹਾਂ, ਉਹ ਤਾਂ ਬਸ ਫਿਰ ਭੈਣ ਏਦਾਂ ਹੀ ਆ, ਆਪਣਿਆਂ ਦਾ ਪਿਆਰ ਹੀ ਬਹੁਤ ਹੁੰਦਾ। ਛੁੱਟੀ ਦਾ ਬੰਦਾ ਆਪਣਿਆਂ ਨਾਲ ਹੀ ਕੱਟਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਜੋ ਵੀ ਚੁਆਇਸ ਆ ਦੱਸ ਦਿਓ ਮੈਨੂੰ, ਸ਼ਰਮਾਉਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਨਹੀਂ, ਕੋਈ ਨਹੀਂ, ਮੈਂ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਇੰਨਾ ਹੈ ਹੀ ਨਹੀਂ ਹੈ।
ਤੇ ਠੰਡ ਦਾ ਸੁਣਾਓ ਭੈਣ, ਕਿੱਦਾਂ ਠੰਡ ਕਿੰਨੀ ਕੁ ਆਪਣੇ ਵੱਲ ਇੱਧਰ?
ਠੰਡ ਇੰਨੀ ਜ਼ਿਆਦਾ ਨਹੀਂ ਹੋਈ, ਬਸ ਸਟਾਰਟਿੰਗ ਹੀ ਹੈ ਹਲੇ ਠੰਡ ਦੀ, ਹੋ ਜਣੀ ਹੈ ਹੁਣ ਆਪਣੀ।
ਮੇਰਾ ਸੁਬਾਹ ਸ਼ਾਮ ਹੀ ਹੋਣੀ।
ਹਾਂਜੀ ਹਾਂ, ਨਹੀਂ, ਸੁਬਾਹ ਸ਼ਾਮ ਨਹੀਂ ਹੈਗੀ ਹੈ ਉਹਦਾ ਠੰਡ ਜਿਹੜੀ ਜ਼ਿਆਦਾ ਹੁੰਦੀ ਨਾ ਪੂਰੀ ਸਿਖਰ ਦੀ, ਉਹ ਥੋੜਾ ਐਂਡ 'ਚ ਜਾ ਕੇ ਹੋਊਗੀ।
ਹੂੰ ਹੂੰ। ਸਹੀ ਆ, ਇੱਧਰ ਤਾਂ ਹੁਣ ਸਟਾਰਟ ਹੋ ਗਿਆ ਕੰਮ, ਹੁਣ ਇੱਧਰ ਨਾ ਬਹੁਤ ਜ਼ਿਆਦਾ ਠੰਡ ਹੋ ਗਈ ਆ ਹੁਣ।
ਹਾਂਜੀ
ਹੁਣ ਤਾਂ ਏਦਾਂ ਵਾ ਨਾ, ਗੋਰੇ ਘਰੋਂ ਬਾਹਰ ਨਿਕਲਦੇ ਨਹੀਂ ਹੈਗੇ। ਹੁਣ ਤੁਹਾਨੂੰ ਪਤਾ 6-6 ਮਹੀਨੇ ਦਾ ਸਮਾਨ ਉਹਨਾਂ ਨੇ ਪਹਿਲੇ ਹੀ ਘਰੇ ਰੱਖ ਲੈਣਾ।
ਹਾਂਜੀ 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 ਹਾਂਜੀ। ਚਲੋ।
ਤੇ ਉਹ ਫਿਰ ਮੈਂ ਇਸ ਕਰਕੇ ਸੋਚਿਆ 3 ਕੁ ਮਹੀਨਿਆਂ ਦੀ ਛੁੱਟੀ ਲਵਾਈ ਆ।
ਹਾਂ ਹਾਂ। ਅੱਛਾ ਜੀ।
ਮੈਂ ਕਿਹਾ ਨਾਲ ਆਪਣੇ ਭੈਣ ਭਰਾਵਾਂ ਨੂੰ ਜਾ ਕੇ ਮਿਲਦੇ ਆ, ਨਾਲੇ ਇਸੇ ਬਹਾਨੇ ਮਨ ਹੌਲਾ ਹੋ ਜਾਊਗਾ।
ਹਾਂਜੀ ਹਾਂਜੀ, ਨਹੀਂ ਵਧੀਆ। ਵਧੀਆ ਵਧੀਆ ਜੀ।
ਤੇ ਬਾਕੀ ਹੁਣ ਤੁਸੀਂ ਮੈਨੂੰ ਚੁਆਇਸ ਦੱਸਣੀ ਆ, ਤੇ 28 ਤਰੀਕ ਦੀ ਫਲਾਈਟ ਆ ਆਪਣੀ।
ਹਾਂਜੀ।
ਸਪੈਸ਼ਲੀ ਪਹਿਲੇ ਤੁਹਾਨੂੰ ਦੱਸਿਆ ਮੈਂ।
ਅੱਛਾ ਜੀ, ਨਹੀਂ ਕੋਈ ਨਹੀਂ, ਹੈ ਹਜੇ ਟਾਈਮ, ਜੇ ਹੋਇਆ, ਵੈਸੇ ਤਾਂ ਕਿਸੇ ਚੀਜ਼ ਦੀ ਹੈ ਨਹੀਂ ਜ਼ਰੂਰਤ, ਜੇ ਹੋਇਆ ਤਾਂ ਤੁਹਾਨੂੰ ਦੱਸ ਦਾਂਗੇ। ਤੇ ਕਿਉਂਕਿ ਵਧੀਆ ਚੀਜ਼ਾਂ ਮਿਲਦੀਆਂ ਹੁੰਦੀਆਂ ਨਾ ਫੋਰਨ 'ਚ।
ਮੈਂ ਕਹਿੰਦਾ ਸੰਗਣ ਵਾਲੀ ਗੱਲ ਹੀ ਨਹੀਂ ਹੈਗੀ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ।
ਹੈ।
ਵਧੀਆ ਵਧੀਆ, ਮੰਗਾ ਕੁਛ ਨਹੀਂ, ਦੇਖ ਲੈਂਦੇ ਆ ਨਾ ਫਿਰ ਸੋਚ ਕੇ ਨਾ ਕੁਛ ਵੀ ਵਧੀਆ ਜਿਹੀ ਚੀਜ਼ ਦਾ ਦੱਸ ਦਾਂਗੇ, ਕੋਈ ਗੱਲ ਨਹੀਂ।
ਹਾਂ ਹਾਂ, ਬਸ ਦੱਸ ਦਿਓ ਮੈਨੂੰ। ਬਾਕੀ ਹੋਰ ਸੁਣਾਓ ਤੁਸੀਂ ਕਿੱਦਾਂ?
ਅਸਾਂ ਵਧੀਆ ਜੀ।
ਚਲੋ ਬਹੁਤ ਵਧੀਆ ਗੱਲ ਆ। ਤੇ ਕਿੱਥੇ ਵੀਰੇ ਹੁਣ ਕਰਾਉਂਗਾ?
ਇੱਕ ਮਿੰਟ ਆ, ਕਰਿਓ ਗੱਲ।
ਹਾਂਜੀ ਹਾਂਜੀ ਭਾਜੀ।
ਹਾਂਜੀ, ਮੈਂ ਕਿਹਾ ਹੁਣ ਤੁਹਾਨੂੰ ਸਪੈਸ਼ਲੀ ਮੈਂ ਸਰਪ੍ਰਾਈਜ਼ ਦਿੱਤਾ ਵਾ, ਤੇ ਮੈਂ ਹੁਣ 3 ਮਹੀਨੇ ਲਈ ਛੁੱਟੀ ਆ ਰਿਹਾ ਵਾਂ।
ਠੀਕ ਆ, ਆ ਜਾਓ ਆ ਜਾਓ ਮਹਾਰਾਜ।
ਹੁਣ ਭੈਣ ਸਾਡੀ ਤਾਂ ਸੰਗਦੀ ਆ, ਕੁਛ ਦੱਸਦੀ ਵੀ ਨੀ ਵੀਰੇ ਨੂੰ ਕੀ ਲੈ ਕੇ ਆਉਣਾ ਹੈ।
ਹਾਂ, ਨਹੀਂ ਤੁਸੀਂ ਐਂ ਕਰੋ, ਮੈਨੂੰ ਆਈਫੋਨ ਲਿਆ ਦਿਓ 17 ਪ੍ਰੋ ਮੈਕਸ।
ਠੀਕ ਆ, ਮੈਂ ਕੱਲ ਨਹੀਂ ਪਰਸੋਂ ਸ਼ਾਪਿੰਗ ਕਰੂੰਗਾ।
ਠੀਕ ਹੈ ਜੀ।
ਤੇ ਫਿਰ ਮੈਂ ਉਧਰੋਂ ਪਤਾ ਕਰਕੇ ਨਾ।
ਠੀਕ ਹੈ।
ਕਲਰ ਕਿਹੜਾ ਲੈਣਾ?
Colour white.
ਚਲੋ ਮੈਂ ਵਾਈਟ ਦੇਖ ਲਊਂਗਾ। ਬਾਕੀ ਹੋਰ ਕੋਈ ਚੀਜ਼?
ਬਸ ਬਾਕੀ ਮੇਕਅਪ ਮੂਕਅਪ ਦਾ ਸਮਾਨ ਲਿਆਓ, ਜਨਾਨੀਆਂ ਨੂੰ ਉਹਦਾ ਹੀ ਹੁੰਦਾ।
ਚਲੋ ਸਹੀ ਆ, ਮੈਂ ਲਿਆ ਦੂੰਗਾ। ਬਾਕੀ ਹੋਰ ਸੁਣਾਓ ਤੁਸੀਂ ਕਿੱਦਾਂ, ਕੰਮ ਕਾਰ ਕਿੱਦਾਂ ਚੱਲੀ ਜਾ ਰਿਹਾ?
ਹਾਂ, ਬਸ ਠੀਕ ਹੈ, ਠੀਕ ਹੈ, ਐ ਵਧੀਆ ਵਧੀਆ, ਕੰਮ ਕਾਰ ਵਧੀਆ, ਬਿਜ਼ਨਸ ਵਧੀਆ ਚੱਲ ਰਿਹਾ।
ਚਲੋ ਬਹੁਤ ਬਹੁਤ ਵਧੀਆ ਗੱਲ ਆ। ਹੋਰ ਸੁਣਾਓ ਤੁਸੀਂ ਕਿੱਦਾਂ, ਕੀ ਕਰਦੇ ਹੁੰਦੇ ਅੱਜ ਕੱਲ੍ਹ?
ਬਸ ਕੰਮ 'ਚ ਬਿਜ਼ੀ, ਤੁਸੀਂ ਦੱਸੋ ਸੇਵਾ ਕੋਈ?
ਅੱਛਾ, ਕੋਈ ਸੇਵਾ ਨਹੀਂ, ਬਸ 28 ਤਰੀਕ ਨੂੰ ਆ ਰਹੇ ਆ, ਘਰੇ ਬਹਿ ਕੇ ਮਿਲਦੇ ਆ, ਆਪਣੇ ਨਾਲ ਛੁੱਟੀ ਮਨਾਉਂਦੇ ਆ ਹੈ।
ਠੀਕ ਹੈ। ਠੀਕ ਹੈ, ਜ਼ਰੂਰ ਜ਼ਰੂਰ ਮਹਾਰਾਜ, ਜ਼ਰੂਰ, ਜੀ ਆਇਆਂ ਨੂੰ।
ਹਾਂ, ਬਾਕੀ ਹੋਰ ਸੁਣਾਓ ਤੁਸੀਂ ਕੋਈ ਨਵੀਂ ਤਾਜ਼ੀ?
ਬਸ ਠੀਕ ਹੈ।
ਚਲੋ ਬਹੁਤ ਵਧੀਆ ਗੱਲ ਆ। ਹੁਣ ਇੱਧਰ ਨਾ ਠੰਡ ਬਹੁਤ ਜ਼ਿਆਦਾ ਹੋ ਗਈ ਸੀਗੀ, ਮੈਂ ਕਿਹਾ ਹੁਣ 3 ਕੁ ਮਹੀਨੇ ਦੀ ਛੁੱਟੀ ਲਵਾਉਂਦੇ ਆ, ਨਾਲ ਜਾ ਕੇ ਆਪਣੇ ਨੂੰ ਮਿਲਦੇ ਆ।
ਓਕੇ। ਠੀਕ ਹੈ।
ਹੈਂ।
ਠੀਕ ਠੀਕ।
ਹਾਂ, ਬਾਕੀ ਤੁਹਾਨੂੰ ਪਤਾ ਫਿਰ ਕੰਮਕਾਰ ਤਾਂ ਚੱਲਦੇ ਹੀ ਰਹਿੰਦੇ ਆ, ਇਹ ਤਾਂ ਪੂਰੀ ਜ਼ਿੰਦਗੀ ਨਹੀਂ ਮੁੱਕਦੇ।
ਉਹ ਤਾਂ ਹੈਗਾ ਹੀ ਹੈ। ਹਾਂ।
ਹਾਂ, ਬਾਕੀ ਹੋਰ ਸੁਣਾਓ ਤੁਸੀਂ ਕਿੱਦਾਂ? ਨਾਲ ਸੱਚੀ ਮੈਨੂੰ ਗੱਲ ਵੀ ਚੇਤੇ ਆ ਗਈ ਆ, ਮੈਂ ਕੋਈ ਗੱਲ ਵੀ ਕਰਨੀ ਆ ਤੁਹਾਡੇ ਨਾਲ ਪਰਸਨਲ ਹੈ, ਤੁਹਾਡੇ ਨਾਲ ਔਰ ਭੈਣ ਹੋਣਾ ਨਾਲ, ਆਪਣੀ ਕੋਈ ਸੀਕਰਟ ਆ।
ਹਾਂਜੀ ਹਾਂਜੀ, ਦੱਸੋ ਦੱਸੋ ਮਹਾਰਾਜ, ਜ਼ਰੂਰ ਜ਼ਰੂਰ।
ਹਾਂ, ਇੱਦਾਂ ਸੀਗਾ ਕਿ ਮੈਂ ਨਾ ਹੁਣ ਛੁੱਟੀ ਆ ਰਿਹਾ ਵਾਂ
ਹੂੰ।
ਤੇ ਮੈਂ ਫ੍ਰੀ ਸੀਗਾ, ਮੈਂ ਕਿਹਾ ਚਲੋ ਉੱਧਰ ਭਰਾ ਨਾਲ ਗੱਲ ਕਰਦਾ ਵਾਂ। ਇੱਕ ਤਾਂ ਭਰੋਸਾ ਬਹੁਤ ਆ, ਹੈਂ।
ਅੱਛਾ। ਬਿਲਕੁਲ ਬਿਲਕੁਲ ਮਹਾਰਾਜ।
ਨਹੀਂ ਫਿਰ ਸਾਰਾ ਹਿਸਾਬ ਕਿਤਾਬ ਦੇਖਣਾ ਪੈਂਦਾ ਹੈ।
ਹਾਂ ਹਾਂ ਹਾਂ।
ਤੇ ਮੈਂ ਹੁਣ ਫ੍ਰੀ ਸੀਗਾ ਤੇ ਮੈਂ ਨਾ ਕੋਈ ਥੋੜੇ ਬਹੁਤੇ ਨਾ ਪੈਸੇ ਸੇਵ ਕੀਤੇ ਸੀਗੇ, ਜਮ੍ਹਾਂ ਕੀਤੇ ਸੀਗੇ, ਖਾਸ ਤੌਰ ਨਾ ਛੁੱਟੀ ਕੱਟਣ ਲਈ।
ਓਕੇ।
ਬਾਕੀ ਤੁਹਾਨੂੰ ਪਤਾ ਘਰੇ ਜਿੰਨੇ ਭੇਜਦੇ ਆ ਇੰਨੇ ਲੱਗ ਲੁੱਗ ਜਾਂਦੇ ਆ, ਘਰਾਂ ਦਾ ਤਾਂ ਫਿਰ ਹਿਸਾਬ ਕਿਤਾਬ ਹੀ ਹੈ ਨਹੀਂ ਹੈ।
ਆਹ ਤਾਂ ਹੈ। ਹਾਂ ਹਾਂ, ਉਹ ਤਾਂ ਹੈ।
ਹਾਂ, ਬਾਕੀ ਇਸ ਕਰਕੇ ਨਾ ਮੈਂ ਕੋਈ ਥੋੜੇ ਬਹੁਤੇ ਪੈਸੇ ਤੁਹਾਡੇ ਨਾਲ ਟ੍ਰਾਂਸਫਰ ਕਰਵਾ ਰਿਹਾ ਵਾਂ ਕਿ ਚਲੋ ਪਏ ਰਹਿਣਗੇ।
ਅੱਛਾ। ਕਿੰਨੇ ਕਰਾਣੇ?
28 ਤਰੀਕ ਨੂੰ ਮੈਂ ਆਊਂਗਾ, ਨਾਲੇ ਘਰੇ ਆਪਾਂ ਮਿਲਾਂਗੇ।
ਕਿੰਨੇ?
ਤਕਰੀਬਨ ਆਹੀ ਹੋਣੇ ਆ 6,45,000।
ਬੱਲੇ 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 ਬੱਲੇ, 6,45,000।
ਤੇ ਬਾਕੀ ਚਲੋ ਮੈਂ ਥੋੜੇ ਬਹੁਤੇ ਨਾਲ ਲਿਆਉਂਗਾ।
ਚੱਲ ਠੀਕ ਹੈ, ਥੋੜ੍ਹੇ ਬਹੁਤੇ ਨਾਲ ਲੈ ਆਇਓ, ਕੋਈ ਗੱਲ ਨਹੀਂ ਮਹਾਰਾਜ।
ਮੇਰਾ ਅਕਾਊਂਟ ਦੇ ਦਿਓ ਨਾ ਆਪਣਾ।
ਹਾਂ, ਤੇ ਬਾਕੀ ਮੈਂ ਨਾ ਹੁਣ ਜਾਂਦਾ, ਮੈਂ ਰਸਤੇ ਸੀਗਾ, ਮੈਂ ਜਾ ਕੇ ਉੱਧਰੋਂ ਟ੍ਰਾਂਸਫਰ ਕਰਵਾਉਣਾ। ਤੇ ਆਪਣੇ ਕਿਹੜੇ ਬੈਂਕ 'ਚ ਕਰਾਉਣਾ ਭਲਾ?
ਮੇਰਾ
ਤੁਸੀਂ ਮੇਰੇ ਵਾਲੇ 'ਚ, ਆਪਣੇ ਮੇਰੇ ਵਾਲੇ 'ਚ ਕਰਵਾ ਲਓ ਨਾ।
ਤੇਰੇ ਨਾਲ ਕਰਾ ਲਾ।
ਮੇਰੇ 'ਚ ਕਰਵਾ ਲਓ।
HDFC ਦਾ ਹੈਗਾ ਅਕਾਊਂਟ ਸਾਡੇ ਕੋਲ, ਹਾਂ।
ਹਾਂ, ਮੈਂ ਕਿਹਾ ਮੈਂ ਉਹ ਤਾਂ ਮੇਰੇ ਕੋਲ ਪਿਆ ਹੈ ਨਾ ਫਿਰ ਸਮਾਨ ਸਾਰਾ, ਫਿਰ ਤੁਹਾਨੂੰ ਲੱਭਣਾ ਪੈਣਾ ਆਪਣਾ।
ਹਾਂ, HDFC 'ਚ ਕਰ ਦਿਓ ਤੁਸੀਂ, ਤੁਹਾਨੂੰ ਮੈਂ ਡਿਟੇਲ ਭੇਜ ਦੂੰਗਾ।
ਚਲੋ ਮੈਂ ਤੁਹਾਨੂੰ ਨਾ ਹੈਲੋ ਲਿਖ ਕੇ ਮੈਸੇਜ ਪਾਉਂਦਾ ਵਾਂ, ਨਾਲ ਤੁਸੀਂ ਨੰਬਰ ਸੇਵ ਕਰਿਓ ਤੇ ਤੁਸੀਂ ਉੱਤੇ ਨਾ ਮੈਨੂੰ ਕਾਪੀ ਦਾ ਫੋਟੋ ਪਾ ਦਿਓ ਜਾਂ ਚੈੱਕ ਦਾ ਪਾ ਦਿਓ।
ਜੀ। ਠੀਕ ਹੈ ਜੀ। ਠੀਕ ਹੈ, ਤੇਰੇ ਅਕਾਊਂਟ 'ਚ ਬੈਲੈਂਸ ਕਿੰਨਾ ਹੈ?
ਮੈਂ ਉੱਧਰੋਂ ਪੈਸੇ ਕਰਾ ਕੇ ਨਾ, ਹੈਂ,
ਮੇਰੇ 'ਚ ਮੇਰੇ 'ਚ ਉੱਦਾਂ ਪਹਿਲਾਂ 5 ਕੁ ਲੱਖ ਹੈ।
5 ਲੱਖ ਹੈ।
ਹਾਂ।
ਤੇ 5 ਕੁ ਲੱਖ ਪਹਿਲਾਂ ਪਿਆ ਵਾ ਇਹ ਸਾਡੇ ਕੋਲ।
6 ਹੋਣਾ, 11 ਹੋ ਜਾਣਾ।
11 ਕੁ ਹੋ ਜਾਣਾ। ਠੀਕ ਹੈ। ਚਲੋ ਠੀਕ, ਕੋਈ ਗੱਲ ਨਹੀਂ ਮਹਾਰਾਜ।
ਤੇ ਮੈਂ ਨਾ ਇੱਦਾਂ, ਹਾਂ,
ਠੀਕ ਠੀਕ, ਕੋਈ ਗੱਲ ਨਹੀਂ।
ਫਿਰ ਡਿਟੇਲ।
ਤੇ ਮੈਂ ਨਾ ਫਿਰ ਜਾਂਦਾ ਵਾਂ ਹੁਣ, ਮੈਂ ਜਾ ਕੇ ਨਾ ਉੱਧਰੋਂ ਟ੍ਰਾਂਸਫਰ ਕਰਵਾਉਣਾ ਤੇ ਤੁਸੀਂ ਮੈਨੂੰ ਕਾਪੀ ਦਾ ਫੋਟੋ ਪਾ ਦਿਓ ਜਾਂ ਚੈੱਕ ਦਾ ਪਾ ਦਿਓ, ਹੈਂ।
ਠੀਕ ਹੈ ਜੀ। ਠੀਕ ਹੈ।
ਤੇ ਆਪਣੇ ਕਾਪੀ ਦਾ ਘਲਾਉਣਾ ਚੈੱਕ ਦਾ?
ਮੈਂ ਕਾਪੀ ਦਾ ਘੱਲ ਦਿੰਦਾ ਏ, ਜਿਹੜਾ ਮੇਰਾ ਮੇਨ ਪੇਜ ਹੁੰਦਾ ਜਿੱਥੇ ਅਕਾਊਂਟ ਨੰਬਰ ਲਿਖਿਆ ਹੁੰਦਾ।
ਉਹ ਮੋਹਰੇ ਵਾਲਾ ਭੇਜਣਾ ਹੁੰਦਾ।
ਹਾਂ, ਮੇਨ ਪੇਜ। ਚਲੋ ਮੈਂ ਤੁਹਾਨੂੰ ਨਾ ਹੈਲੋ ਲਿਖ ਕੇ ਪਾਉਂਦਾ ਵਾਂ ਤੇ ਫਿਰ ਹੁਣੇ ਭੇਜ ਕੇ ਨਾ ਮਾੜਾ ਮੈਸੇਜ ਕਰਿਓ ਮੈਨੂੰ, ਮੈਂ ਹੈਲੋ ਲਿਖ ਕੇ ਪਾਉਂਦਾ ਤੁਹਾਨੂੰ, ਹੈਂ, WhatsApp
ਮੋਹਰੇ ਵਾਲਾ। ਹਾਂ।
ਹਾਂ, ਪੈਸੇ ਕਦੋਂ ਪਾਉਣੇ ਫਿਰ?
ਤੇ। ਮੈਂ ਜਾ ਰਿਹਾ ਵਾਂ, ਮੈਂ ਟ੍ਰਾਂਸਫਰ ਕਰਵਾਉਣਾ ਜਾ ਕੇ।
ਠੀਕ ਹੈ, ਕਰਾ ਕੇ ਨਾ ਮੈਨੂੰ ਸਕਰੀਨਸ਼ੋਟ ਭੇਜ ਦਿਓ ਫਿਰ।
ਹੈਂ, ਹਾਂ, ਮੈਂ ਤੁਹਾਨੂੰ ਸਕਰੀਨਸ਼ਾਟ ਪਾ ਦੂੰਗਾ।
ਚਲੋ ਠੀਕ ਹੈ।
ਹਾਂ, ਮੈਂ ਤੁਹਾਨੂੰ ਹੈਲੋ ਲਿਖ ਕੇ ਮੈਸੇਜ ਕਰਦਾ WhatsApp ਤੇ, ਭੇਜੋ ਫਿਰ ਮੈਨੂੰ, ਹੈਂ।
ਮੈਂ ਕਿਹਾ ਹੁਣੀ ਭੇਜਣ ਲੱਗਿਆ, ਕਾਪੀ ਕੱਢ ਲਈ, ਕਾਪੀ ਕੱਢ ਆਪਣੀ, ਤੈਨੂੰ ਫੋਟੋ ਭੇਜ ਦੀ।
ਚੱਲ ਠੀਕ।
ਓਕੇ ਬਈ।
ਠੀਕ।
ਦੇਖਿਆ ਦੋਸਤੋ, ਇਹਨੂੰ ਕਹਿੰਦੇ ਨੇ ਫਰੋਡ ਕਾਲ।
ਮੈਂ ਵੀ ਬਣਾ ਲਵਾਂ।
ਇੱਦਾਂ ਦੇ ਕਾਲ ਆਉਂਦੇ ਆ ਤੇ ਕਦੀ ਵੀ
ਐਸੇ ਲਿਖੋ।
ਉਹ ਕੋਈ ਮੇਰਾ ਭਰਾ ਭਰੂ ਕੋਈ ਕੁਛ ਨਹੀਂ ਹੈ, ਮੇਰਾ ਤਾਂ ਹੈ ਹੀ ਨਹੀਂ ਹੈ ਕੋਈ, ਐਵੇਂ ਫਾਲਤੂ ਚ ਆਪਾਂ ਹੀ ਅਸੀਂ ਵੀ ਇੱਕ ਵਾਰੀ ਪਹਿਲਾਂ ਤੇ ਮੈਂ ਬੜੇ ਮਜ਼ੇ ਲੈ ਕੇ ਅਗਲੇ ਦੀ ਬੋਲਤੀ ਬੰਦ ਕਰਾਈ, ਮੈਨੂੰ ਫੋਨ ਨਹੀਂ ਆਉਂਦੇ ਜਾਂਦੇ।
ਮਜ਼ੇ ਲੈਂਦੇ।
ਹਜੇ ਅਸੀਂ ਗਲਤ ਲੈਂਗੁਏਜ ਨਹੀਂ ਯੂਜ਼ ਕਰ ਸਕਦੇ ਨਾ, ਅਸੀਂ ਵੀਡੀਓ ਬਣਾ ਰਹੇ ਆ, ਨਹੀਂ ਤਾਂ ਇਹਦੀ ਮਾਂ ਉਹ ਨੇਰੀ ਲਿਆਣੀ ਸੀਗੀ ਨਾ, ਉਹ ਨੇਰੀ ਲਿਆਣੀ ਸੀ।
ਮੈਂ ਕੱਪ ਮੈਂ ਚੈੱਕ
ਇਹਨੂੰ ਨਾਨੀ, ਮਾਮੀ, ਚਾਚੀ, ਤਾਈ ਸਾਰੀ ਯਾਦ ਕਰਾ ਦੇਣੇ।
ਚੈੱਕ ਦੀ ਨਕਲੀ ਉਹ ਬਣਾਉਣ ਲੱਗੇ।
ਬਣਾਉਣ ਲੱਗੀ ਮੈਂ।
ਚੈੱਕ ਬਣਾਉਣ ਲੱਗੀ ਆਪੇ
ਹਾਂ।
ਅਸਲੀ ਜਰਾ ਕੁਝ ਲਿਖਦੇ ਹੋ।
001।
ਨਾ, ਮੈਂ ਇੱਥੇ ਲਿਖੂੰਗੀ ਕੁਛ।
ਤਾਂ ਠੀਕ ਹੈ ਫਿਰ।
ਬਾਏ।